ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਇਨਸਾਨ, ਸੋ ਕਈ ਔਰਤਾਂ ਤੇ ਹੀ ਇੱਥੇ ਗੱਲ ਆਈ ਹੈ, ਕਿਉਂਕਿ ਔਰਤਾਂ ਦੇ ਕਰਨ ਯੋਗ ਜੋ ਕੰਮ ਹੈ ਸੋ ਕਿਵੇਂ ਕਰਨੇ ਚਾਹੀਦੇ ਆ ਤੇ ਕੀ ਸੋਚ ਵਿਚਾਰ ਕਰਨੀ ਜ਼ਰੂਰੀ ਹੈ ਜਿਹਦੇ ਨਾਲ ਸਾਡਾ ਸਮਾਂ ਜਿਹੜਾ ਉਹ ਬਦਲਦਾ ਹੈ। ਸੋ ਇਸ ਕਰਕੇ ਆਪਾਂ ਇਹ ਕੁਝ ਗੱਲਾਂ ਸਾਂਝੀਆਂ ਕਰਾਂਗੇ ਕਿ ਜੂਠੇ ਭਾਂਡੇ ਕਦੇ ਵੀ ਰਾਤ ਨੂੰ ਰੱਖ ਕੇ ਨਹੀਂ ਸੌਣੇ ਚਾਹੀਦੇ, ਕਿਉਂ ਨਹੀਂ ਸੌਣੇ ਚਾਹੀਦੇ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕੁਝ ਵਿਚਾਰ ਜੋ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖ ਦਿਆ ਕਰੋ ਜੀ। ਹੁਣ ਇੱਥੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਹਰ ਰੋਜ਼ ਤੁਸੀਂ ਵੀਡੀਓ ਪਾਇਆ ਕਰੋ, ਅਸੀਂ ਹਰ ਰੋਜ਼ ਵੀਡੀਓ ਸੁਣਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਸੋ ਇੱਥੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਵੀਡੀਓ ਸੁਣਦੇ ਹੋ। ਸੋ ਬਹੁਤ ਵਧੀਆ ਲੱਗਦਾ ਹੈ ਤੁਹਾਡੇ ਕਮੈਂਟ ਪੜ੍ਹ ਕੇ ਕਿ ਤੁਸੀਂ ਵੀਡੀਓ, ਜੇ ਅਸੀਂ ਵੀਡੀਓ ਨੂੰ ਬਣਾਉਂਦੇ ਹਾਂ ਜਾਂ ਪਾਉਂਦੇ ਹਾਂ ਤੇ ਤੁਸੀਂ ਸਮਝਦੇ ਵੀ ਹੋ, ਸੁਣਦੇ ਹੋ। ਸੋ ਬਾਕੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਵੀਡੀਓ ਇੱਕ ਪਾਈ ਜਾਵੇ। ਸੋ ਬਾਕੀ ਕਈ ਵਾਰ ਬੀਜੀ ਹੁੰਦੇ, ਇਸ ਕਰਕੇ ਵੀਡੀਓ ਜਿਹੜੀ ਉਹ ਨਹੀਂ ਪਾ ਹੁੰਦੀ। ਸੋ ਕੋਸ਼ਿਸ਼ ਰਹੇਗੀ ਕਿ ਹਰ ਰੋਜ਼ ਵੀਡੀਓ ਇੱਕ ਜ਼ਰੂਰ ਪਾ ਦਿੱਤੀ ਜਾਵੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਵੀਡੀਓ ਬਹੁਤ ਹੀ ਵਧੀਆ ਹੈ, ਬਹੁਤ ਆਨੰਦ ਆਇਆ। ਸੋ ਇੱਦਾਂ ਕਾਫੀ ਕਮੈਂਟ ਜਿਹੜੇ ਆ ਆਏ ਹੋਏ ਹੁੰਦੇ ਆ, ਸੋ ਜਿਹੜੇ ਕਹਿੰਦੇ ਨੇ ਕਿ ਵੀਡੀਓ ਸੁਣ ਕੇ ਮਨ ਨੂੰ ਸਕੂਨ ਮਿਲਦਾ ਹੈ, ਵੀਡੀਓ ਬਹੁਤ ਹੀ ਵਧੀਆ ਹੁੰਦੀਆਂ। ਸੋ ਸਾਰਿਆਂ ਦਾ ਹੀ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਜਿਹੜੀਆਂ ਰੂਹਾਂ ਪਰਮਾਤਮਾ ਨਾਲ ਜੁੜ ਜਾਂਦੀਆਂ ਹੈ, ਉਹ ਫਿਰ ਹਰ ਇੱਕ ਪਾਸਿਓਂ ਆਪਣੀ ਖੁਸ਼ੀ ਨੂੰ ਲੱਭਦੀਆਂ ਆ। ਕਿਤੇ ਵੀ ਪਰਮਾਤਮਾ ਦੀ ਗੱਲ ਚੱਲਦੀ ਹੋਵੇ, ਕਿਤੇ ਕੋਈ ਸਤਸੰਗ ਚੱਲਦਾ ਹੈ, ਸੋ ਉਹਨੂੰ ਫਿਰ ਰੂਹ ਨੂੰ ਆਨੰਦ ਆਉਂਦਾ ਹੈ। ਸੋ ਜਦੋਂ ਰੂਹ ਨੂੰ ਆਨੰਦ ਆਉਂਦਾ ਆ ਤੇ ਸਮਝ ਲੈਣਾ ਕਿ ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ, ਉਹ ਆਪਣੇ ਅੰਗ ਸੰਗ ਹੈ, ਸਿਰਫ ਨਜ਼ਰ ਨਹੀਂ ਆਉਂਦੇ, ਮਹਿਸੂਸ ਕਰ ਸਕਦੇ ਆ। ਸੋ ਜਦੋਂ ਮਾਲਕ ਦਾ ਨਾਮ ਸੁਣਦੇ ਹੀ ਸਰੀਰ ਦੇ ਉੱਤੇ ਲੂਈ ਖੜ੍ਹ ਜਾਵੇ ਜਾਂ ਝਟਕਾ ਲੱਗੇ, ਸੋ ਇਹ ਪਰਮਾਤਮਾ ਦੇ ਨਾਲ ਹੋਣ ਦੇ ਹੀ ਸੰਕੇਤ ਹੁੰਦੇ ਆ। ਇਸ ਕਰਕੇ ਆਪਣੇ ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਜਿੰਨਾ ਤੁਸੀਂ ਵਿਸ਼ਵਾਸ ਅਟੂਟ ਰੱਖੋਗੇ, ਉਨੀ ਹੀ ਕਿਰਪਾ ਪਰਮਾਤਮਾ ਕਰੇਗਾ। ਇੱਕ ਵਾਰ ਵਿਸ਼ਵਾਸ ਰੱਖ ਕੇ ਅਰਦਾਸਾਂ ਬੇਨਤੀਆਂ ਕਰਕੇ ਦੇਖੋ, ਫਰਕ ਤੁਹਾਨੂੰ ਆਪ ਨਜ਼ਰ ਆਵੇਗਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਜੋ ਕਮੈਂਟ ਹੈ, ਇਹਨਾਂ ਦਾ ਨਾਮ ਹੈ ਰਾਜਕੁਮਾਰੀ, ਸੋ ਰਾਮਾ ਮੰਡੀ ਦੇ ਰਹਿਣ ਵਾਲੇ ਆ। ਸੋ ਇਹ ਕਹਿੰਦੇ ਨੇ ਕਿ ਅਸੀਂ ਹਰ ਰੋਜ਼ ਦੀਦੀ ਤੁਹਾਡੀਆਂ ਵੀਡੀਓ ਸੁਣੀਦੀਆਂ ਆ। ਸੋ ਇਹਨਾਂ ਦੇ ਕਮੈਂਟ ਵੀ ਕਈ ਆਏ ਹੋਏ ਆ। ਸੋ ਇਹ ਲਿਖਦੇ ਆ ਕਿ ਦੀਦੀ ਜੀ 2 ਦਿਨ ਤੁਸੀਂ ਵੀਡੀਓ ਨਹੀਂ ਪਾਈ। ਸੋ ਆਪਾਂ ਸਾਰੇ ਹੀ ਜਾਣਦੇ ਆ ਕਿਉਂਕਿ
ਗੁਰਪੁਰਬ ਦੀਆਂ ਤਿਆਰੀਆਂ ਵੀ ਹੋ ਰਹੀਆਂ ਸੀ, ਨਾਲ ਦੀ ਨਾਲ ਚੌਂਕੀਆਂ ਪੀਰ ਦੀਆਂ ਚੱਲਦੀਆਂ, ਸੋ ਇਸ ਕਰਕੇ ਗੈਸਟ ਵੀ ਆਏ ਹੋਏ, ਇਸ ਕਰਕੇ ਫਿਰ ਟਾਈਮ ਨਹੀਂ ਮਿਲਦਾ ਵੀਡੀਓ ਪਾਉਣ ਦਾ। ਸੋ ਬਾਕੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਅਪਲੋਡ ਕੀਤੀ ਜਾਵੇ। ਸੋ ਜਦੋਂ ਕੋਈ ਕੰਮ ਜ਼ਰੂਰੀ ਹੋਵੇ ਤਾਂ ਫਿਰ ਵੀਡੀਓ ਨਹੀਂ ਬਣਾ ਹੁੰਦੀ, ਸੋ ਇਸ ਕਰਕੇ ਮਾਫੀ ਵੀ ਚਾਹੁੰਦੇ ਹਾਂ। ਸੋ ਬਾਕੀ ਇਹ ਲਿਖਦੇ ਕਿ ਹਰ ਰੋਜ਼ ਅਸੀਂ ਵੀਡੀਓ ਤੁਹਾਡੀਆਂ ਸੁਣਦੇ ਹਾਂ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਦੇ ਹੋ, ਵਧੀਆ ਲੱਗਦੀਆਂ ਹੈ, ਸੋ ਲੱਗਣੀਆਂ ਵੀ ਚਾਹੀਦੀਆਂ। ਬਾਕੀ ਇੱਥੇ ਇੱਕ ਹੋਰ ਕੋਸ਼ਿਸ਼ ਕਰਨੀ ਜੀ ਕਿ ਇਹਨਾਂ ਗੱਲਾਂ ਨੂੰ ਸੁਣ ਕੇ ਸਿਰਫ ਉੱਥੇ ਤੱਕ ਹੀ ਆਪਾਂ ਸਹਿਮਤ ਨਹੀਂ ਰਹਿਣਾ, ਸੋ ਬਹੁਤ ਗਾਂਹ ਲੰਘਣ ਦੀ ਕੋਸ਼ਿਸ਼ ਕਰਨੀ ਹੈ, ਇਹਨਾਂ ਗੱਲਾਂ ਨੂੰ ਸਮਝਣਾ ਵੀ ਹੈ, ਜ਼ਿੰਦਗੀ ਵਿੱਚ ਲਾਗੂ ਵੀ ਕਰਨਾ ਹੈ, ਤਾਂਹੀਓ ਜ਼ਿੰਦਗੀ ਵਿੱਚ ਜਿਹੜਾ ਬਦਲਾਵ ਆਉਂਦਾ ਹੈ। ਸੋ ਬਾਕੀ ਤੁਸੀਂ ਦੇਖੋਗੇ ਕਿ ਜਦੋਂ ਅਸੀਂ ਕਿਸੇ ਦੀ ਵੀ ਸੇਵਾ ਨਹੀਂ ਕੀਤੀ ਗੁਰੂ ਪੀਰ ਦੀ, ਤਾਂ ਸਾਡੇ ਕੀ ਹਾਲਾਤ ਸੀ। ਜਦੋਂ ਅਸੀਂ ਸੋਚਦੇ ਹਾਂ ਕਿ ਅਸੀਂ ਜਦੋਂ ਤੋਂ ਆਪਣੇ ਮੁਰਸ਼ਿਦ ਦਾ ਲੜ ਫੜਿਆ ਹੈ ਤਾਂ ਜ਼ਿੰਦਗੀ ਵਿੱਚ ਕਿੰਨੇ ਬਦਲਾਵ ਆਏ। ਸੋ ਮੁਸ਼ਕਲਾਂ ਤਾਂ ਹਰ ਇੱਕ ਨੂੰ ਨਜ਼ਰ ਆਉਂਦੀਆਂ ਆ, ਪਰ ਉਹਨਾਂ ਦੀ ਕਿਰਪਾ ਕੀ ਕੀ ਕਿੱਥੇ ਕਿੱਥੇ ਹੋਈ ਹੈ ਉਹਨੂੰ ਵੀ ਮਹਿਸੂਸ ਕਰਨਾ ਜ਼ਰੂਰੀ ਆ, ਤਾਂ ਫਿਰ ਜੋ ਟੈਨਸ਼ਨਾਂ ਹੈ ਉਹ ਦੂਰ ਹੋ ਜਾਂਦੀਆਂ। ਜਦੋਂ ਪਰੇਸ਼ਾਨੀ ਵਿੱਚ ਹੋਵੋ, ਇੱਕ ਵਾਰ
ਪਰਮਾਤਮਾ ਦੀ ਰਹਿਮਤ ਵੱਲ ਨਜ਼ਰ ਜ਼ਰੂਰ ਮਾਰਨਾ।
ਸੋ ਜਦੋਂ ਵੀ ਦੁੱਖ ਭੀੜ ਵੱਧ ਜਾਵੇ, ਲੱਗੇ ਕਿ ਹੁਣ ਸਾਡੇ 'ਤੇ ਮੁਸੀਬਤ ਬਹੁਤ ਵੱਡੀ ਆ ਗਈ ਆ, ਮਾਲਕ ਸੁਣਦਾ ਨਹੀਂ, ਤੇ ਉੱਥੇ ਕੀ ਕਰੋ, ਇੱਕ ਵਾਰ ਉਹ ਪਰਮਾਤਮਾ ਦੀ ਰਹਿਮਤ ਬਾਰੇ ਸੋਚ ਕੇ ਦੇਖੋ ਕਿ ਸਾਡਾ ਕਿੱਥੇ ਕਿੱਥੇ ਸਾਥ ਸਾਡੇ ਮਾਲਕ ਨੇ ਦਿੱਤਾ ਹੈ, ਕਿੱਦਾਂ ਕਿੱਦਾਂ ਦੀਆਂ ਮੁਸ਼ਕਲਾਂ 'ਚੋਂ ਸਾਨੂੰ ਬਚਾਇਆ ਹੈ। ਜਦੋਂ ਤੁਸੀਂ ਇਹ ਸੋਚ ਵਿਚਾਰ ਕਰੋਗੇ ਤਾਂ ਤੁਹਾਡੇ ਮਨ ਦੇ ਵਿੱਚ ਜੋ ਸਵਾਲ ਚੱਲਦੇ ਉਹਨਾਂ ਦੇ ਜਵਾਬ ਵੀ ਮਿਲਣਗੇ, ਤਾਂ ਪਰੇਸ਼ਾਨੀਆਂ ਦੇ ਹੱਲ ਵੀ ਹੋਣ ਲੱਗ ਪੈਣਗੇ, ਕਿਉਂਕਿ ਅੰਦਰੋਂ ਆਤਮਾ ਮਜ਼ਬੂਤ ਹੋ ਜਾਂਦੀ, ਵਿਸ਼ਵਾਸ ਵੱਧ ਜਾਂਦਾ ਹੈ ਕਿ ਜਦ ਸਾਡਾ ਮਾਲਕ ਉੱਥੇ ਸਾਨੂੰ ਬਚਾ ਸਕਦਾ ਹੈ ਤੇ ਇੱਥੇ ਵੀ ਸਾਨੂੰ ਜ਼ਰੂਰ ਇਸ ਮੁਸੀਬਤ ਵਿੱਚੋਂ ਕੱਢੇਗਾ। ਸੋ ਇਹ ਗੱਲਾਂ ਨੂੰ ਜਦੋਂ ਸੁਣਦੇ ਹੋ ਤਾਂ ਜ਼ਿੰਦਗੀ ਵਿੱਚ ਅਪਣਾਉਣਾ ਵੀ ਸ਼ੁਰੂ ਕਰੋ, ਥੋੜ੍ਹਾ ਥੋੜ੍ਹਾ ਕਰਕੇ ਹੀ ਸਹੀ ਜ਼ਿੰਦਗੀ ਵਿੱਚ ਬਦਲਾਵ ਲਿਆਉਣਾ ਜ਼ਰੂਰ ਚਾਹੀਦਾ ਹੈ, ਫਿਰ ਹੀ ਜ਼ਿੰਦਗੀ ਜਿਹੜੀ ਆ ਉਹ ਸਵਰਦੀ ਹੈ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਸਿਮਰਨ ਕਰਦੇ ਆ, ਦੇਵੀ ਦੇਵਤੇ ਦੀ ਪੂਜਾ ਕਰਦੇ ਆ, ਸੋ ਉਹਨਾਂ ਨੂੰ ਇਹ ਕਰਮ ਇੱਕ ਕਰਨਾ ਕਿਉਂ ਜ਼ਰੂਰੀ ਹੈ। ਕਰਮ ਕੀ ਹੈ? ਇੱਕ ਤਾਂ ਆਪਣਾ ਕੰਮ ਵੀ ਘਰ ਦਾ ਕਹਿ ਲਓ ਕਿ ਦੂਸਰੇ ਪਾਸੇ ਇੱਕ ਕਰਮ ਵੀ ਬਣਦਾ ਹੈ। ਸੋ ਕਈ ਔਰਤਾਂ ਰਾਤ ਨੂੰ ਜੂਠੇ ਭਾਂਡੇ ਛੱਡ ਕੇ ਹੀ ਸੌਂ ਜਾਂਦੀਆਂ, ਜੋ ਕਿ ਕਦੇ ਵੀ ਜੂਠੇ ਭਾਂਡੇ ਰਾਤ ਨੂੰ ਛੱਡ ਕੇ ਨਹੀਂ ਸੌਣਾ ਚਾਹੀਦਾ। ਸੋ ਇਸ ਚੀਜ਼ ਨੂੰ ਜਦੋਂ ਤੁਸੀਂ ਕਰਕੇ ਦੇਖੋਗੇ ਕੁਝ ਸਮਾਂ, ਤਾਂ ਤੁਹਾਨੂੰ ਫਰਕ ਨਜ਼ਰ ਆਵੇਗਾ। ਜਿਸ ਘਰ ਵਿੱਚ ਕਲਾ ਕਲੇਸ਼ ਰਹਿੰਦੀ ਹੈ ਤੇ ਬਰਕਤ ਨਹੀਂ ਰਹਿੰਦੀ। ਸੋ ਹਰ ਰੋਜ਼ ਭਾਂਡੇ ਰਾਤ ਨੂੰ ਬਰਤਨ ਧੋ ਕੇ ਸੌਣ ਲੱਗ ਜਾਵੋ ਤੇ ਫਿਰ ਦੇਖੋਗੇ ਕਿ ਜ਼ਿੰਦਗੀ ਵਿੱਚ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਅਸੀਂ ਮਨ ਦੀ ਸਫਾਈ ਇਹ ਨਾਮ ਰੂਪੀ ਸਾਬਣ ਦੇ ਨਾਲ ਕਰਦੇ, ਇਸੇ ਤਰ੍ਹਾਂ ਜਦੋਂ ਅਸੀਂ ਘਰ ਦੀ ਸਫਾਈ ਕਰਦੇ ਹਾਂ ਤਾਂ ਉੱਥੇ ਮਾਲਕ ਦਾ ਪਹਿਰਾ ਹੁੰਦਾ ਹੈ।
ਸੋ ਇਹ ਫਕੀਰਾਂ ਦਾ ਵੀ ਕਹਿਣਾ ਹੈ ਕਿ ਜਹਾਂ ਸਫਾਈ ਵਹਾਂ ਖੁਦਾਈ। ਸੋ ਜਿੱਥੇ ਸਫਾਈ ਹੋਵੇਗੀ ਉੱਥੇ ਮਾਲਕ ਦਾ ਪਹਿਰਾ ਹੋਵੇਗਾ, ਫਿਰਕਾ ਹੋਵੇਗਾ। ਗੰਦਗੀ ਦੇ ਵਿੱਚ ਉਹ ਪਰਮਾਤਮਾ ਨਹੀਂ ਆਉਂਦਾ। ਜਦੋਂ ਅਸੀਂ ਆਪਣੇ ਮਨ ਨੂੰ ਸਾਫ਼ ਰੱਖਣਾ ਸ਼ੁਰੂ ਕਰਦੇ ਹਾਂ ਤੇ ਮਨ ਵਿੱਚ ਉਹ ਪਰਮਾਤਮਾ ਵਸਦਾ ਹੈ, ਪ੍ਰਗਟ ਹੁੰਦਾ ਹੈ। ਸੋ ਹੁੰਦਾ ਹਰ ਇੱਕ ਦੇ ਮਨ ਵਿੱਚ ਹੈ ਪਰਮਾਤਮਾ, ਕੋਈ ਉਹਨੂੰ ਪ੍ਰਗਟ ਕਰ ਲੈਂਦਾ ਹੈ ਤੇ ਕੋਈ ਉਹਨੂੰ ਛੁਪਾ ਕੇ ਹੀ ਰੱਖ ਲੈਂਦਾ ਹੈ, ਲਾਭ ਨਹੀਂ ਲੈ ਪਾਉਂਦਾ। ਸੋ ਇਸੇ ਤਰ੍ਹਾਂ ਹੈ ਘਰ ਦੀ ਸਫਾਈ ਕਰਨੀ। ਸੋ ਜਿੱਥੇ ਸਫਾਈ ਹੋਵੇਗੀ ਉੱਥੇ ਪਰਮਾਤਮਾ ਦਾ ਪਹਿਰਾ ਫਿਰਕਾ ਹੋਵੇਗਾ। ਇਸ ਕਰਕੇ ਕਦੇ ਵੀ ਜਿਹੜੇ ਖਾਸ ਕਰਕੇ ਸੇਵਾ ਕਰਦੇ ਆ, ਬੰਦਗੀ ਦੇ ਨਾਲ ਜੁੜੀਆਂ ਹੋਈਆਂ ਰੂਹਾਂ, ਰਾਤ ਨੂੰ ਜੂਠੇ ਬਰਤਨ ਕਦੇ ਵੀ ਰੱਖ ਕੇ ਨਾ ਸੌਵੋ। ਸੋ ਰਾਤ ਨੂੰ ਹਰ ਰੋਜ਼ ਉਹ ਬਰਤਨਾਂ ਨੂੰ ਧੋ ਕੇ ਹੀ ਸੌਣਾ ਚਾਹੀਦਾ, ਇਹਦੇ ਨਾਲ ਵੀ ਜ਼ਿੰਦਗੀ ਵਿੱਚ ਬਹੁਤ ਨਿਖਾਰ ਆਉਂਦਾ ਹੈ। ਸੋ ਇਹ ਕਰਮ ਜਦੋਂ ਅਸੀਂ ਕਰਨੇ ਸ਼ੁਰੂ ਕਰਦੇ ਹਾਂ ਤੇ ਲਾਭ ਵੀ ਫਿਰ ਪਤਾ ਚੱਲਦਾ ਹੈ। ਸੋ ਬਾਕੀ ਇੱਕ ਹੁੰਦਾ ਹੈ ਕਿ ਆਪਾਂ ਕਿਸੇ ਗੁਰੂ ਪੀਰ ਦੇ ਨਾਲ ਜੁੜੇ ਨਹੀਂ ਹੈ, ਨਹੀਂ ਸੇਵਾ ਸਿਮਰਨ ਕਰਦੇ, ਤਾਂ ਉੱਥੇ ਫਿਰ ਉਹ ਗਲਤੀਆਂ ਬਖਸ਼ ਦਿੱਤੀਆਂ ਜਾਂਦੀਆਂ, ਪਰ ਉੱਥੇ ਮਾਲਕ ਦਾ ਪਹਿਰਾ ਨਹੀਂ ਹੁੰਦਾ। ਕਿਉਂਕਿ ਇੱਕ ਅਣਜਾਣ ਪੁਣੇ ਦੇ ਵਿੱਚ ਕਰਮ ਕਰਨਾ ਨਾ ਕਰਨਾ ਤੇ ਇੱਕ ਹੈ ਕਿ ਜਾਣ ਬੁੱਝ ਕੇ ਅਸੀਂ ਇਹੋ ਜਿਹੇ ਕਰਮ ਕਰਨੇ। ਸੋ ਜ਼ਿੰਦਗੀ ਵਿੱਚ ਜੇਕਰ ਬਦਲਾਵ ਲਿਆਉਣਾ ਹੈ ਤਾਂ ਕੁਝ ਹਰਕਤਾਂ ਆਪਣੀਆਂ ਜਿਹੜੀਆਂ ਉਹ ਚੇਂਜ ਕਰਨੀਆਂ ਬਹੁਤ ਜ਼ਰੂਰੀ ਆ। ਸੋ ਔਰਤਾਂ ਦੇ ਸਿਰ 'ਤੇ ਘਰ ਵੱਜਦਾ ਹੈ। ਔਰਤ ਚਾਹਵੇ ਤਾਂ ਘਰ ਨੂੰ ਸਵਾਰ ਸਕਦੀ ਆ, ਨਾ ਚਾਹਵੇ ਤਾਂ ਉਹ ਆਪਣਾ ਘਰ ਵਿਗਾੜ ਵੀ ਸਕਦੀ ਆ। ਐਵੇਂ ਨਹੀਂ ਸਿਆਣਿਆਂ ਨੇ ਕਹਾਵਤਾਂ ਘੜੀਆਂ। ਸੋ ਬਾਕੀ ਇਹਨਾਂ ਗੱਲਾਂ 'ਤੇ ਜੇਕਰ ਤੁਸੀਂ ਗੌਰ ਕਰਕੇ ਦੇਖੋਗੇ ਤਾਂ ਜ਼ਿੰਦਗੀ ਵਿੱਚ ਬਦਲਾਵ ਆਵੇਗਾ, ਕਿਉਂਕਿ ਅਸੀਂ ਗੱਲ ਉਹੀ ਕਰੀਦੀ ਆ ਜੋ ਜ਼ਿੰਦਗੀ ਵਿੱਚ ਅਜਮਾਈ ਹੈ। ਸੋ ਜੇਕਰ ਅਸੀਂ ਸੁਣੀ ਸੁਣਾਈ ਆਪਣੇ ਕੋਲੋਂ ਗੱਲ ਕਹਿ ਦੇਵਾਂਗੇ ਤਾਂ ਉਹਦਾ ਫਿਰ ਫਾਇਦਾ ਨਹੀਂ ਹੈ। ਸੋ ਜਦੋਂ ਅਸੀਂ ਜ਼ਿੰਦਗੀ ਵਿੱਚ ਕੁਝ ਗੱਲਾਂ ਨੂੰ ਹੰਢਾਉਂਦੇ ਹਾਂ, ਵਕਤ ਦੇ ਹਿਸਾਬ ਨਾਲ ਗਿਆਨ ਆਉਂਦਾ ਹੈ, ਤਾਂ ਫਿਰ ਕੋਸ਼ਿਸ਼ ਕਰਨੀ ਚਾਹੀਦੀ ਕਿ ਦੂਸਰਿਆਂ ਨੂੰ ਵੀ ਅਸੀਂ ਸਲਾਹ ਦਈਏ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਤੁਹਾਡੀ ਵਜ੍ਹਾ ਨਾਲ ਭਲਾ ਹੋ ਸਕੇ। ਇੱਦਾਂ ਦੇ ਕਰਮ ਹਰ ਇੱਕ ਨੂੰ ਕਰਨੇ ਚਾਹੀਦੇ ਹੈ। ਸੋ ਇੱਥੇ ਖਾਸ ਕਰਕੇ ਜ਼ਿਆਦਾ ਨਾਰਾਜ਼ਗੀ ਕਿਸ ਦੇਵੀ ਦੇਵਤੇ ਦੀ ਹੁੰਦੀ ਹੈ? ਆਪਾਂ ਸਭ ਜਾਣਦੇ ਹਾਂ ਕਿ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਜੇਕਰ ਅਸੀਂ ਘਰ ਵਿੱਚ ਗੰਦਗੀ ਰੱਖਦੇ ਹਾਂ। ਹੁਣ ਆਪਾਂ ਦੀਵਾਲੀ 'ਤੇ ਸਫਾਈਆਂ ਕਰਦੇ ਕਿਉਂ ਕਰਦੇ ਹਾਂ? ਹਰ ਇੱਕ ਨੂੰ ਇਹ ਆਸ ਹੁੰਦੀ ਹੈ ਕਿ ਮਾਂ ਲਕਸ਼ਮੀ ਨੇ ਪੈਰਾ ਪਾਉਣਾ ਹੈ ਅਤੇ ਸਫਾਈ ਕੀਤੀ ਜਾਵੇ, ਕਿਉਂਕਿ ਮਾਂ ਲਕਸ਼ਮੀ ਉੱਥੇ ਆਉਂਦੀ ਹੈ ਜਿੱਥੇ ਸਫਾਈ ਹੁੰਦੀ ਹੈ। ਇਸ ਕਰਕੇ ਕਰਮ ਤੁਹਾਨੂੰ ਜ਼ਰੂਰ ਕਰਨੇ ਚਾਹੀਦੇ ਹੈ। ਸੋ ਅੱਜ ਤੋਂ ਹੀ ਜਿਹੜੇ ਇਹ ਕੰਮ ਨਹੀਂ ਕਰਦੇ, ਸੋ ਸ਼ੁਰੂ ਕਰ ਦਿਓ ਤਾਂ ਹੌਲੀ ਹੌਲੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਨਿਖਾਰ ਆਵੇਗਾ। ਸੋ ਜਦੋਂ ਅਸੀਂ ਚੰਗਾ ਕਰਮ ਕਰਦੇ, ਉਹਦਾ ਲਾਭ ਹੀ ਮਿਲਣਾ ਹੈ, ਕੋਈ ਨੁਕਸਾਨ ਨਹੀਂ ਹੈ। ਇਸ ਕਰਕੇ ਚੰਗਾ ਕਰਮ ਸਾਰਿਆਂ ਨੂੰ ਹੀ ਕਰਨਾ ਚਾਹੀਦਾ ਹੈ। ਸੋ ਬਾਕੀ ਵੀਡੀਓ ਸ਼ੇਅਰ ਕਰਕੇ ਇੱਕ ਚੰਗਾ ਕਰਮ ਹੋਰ ਕਰ ਸਕਦੇ ਹਾਂ। ਜਦੋਂ ਅਸੀਂ ਦੂਸਰਿਆਂ ਨੂੰ ਖੁਸ਼ ਦੇਖਣ ਦੀ ਕੋਸ਼ਿਸ਼ ਕਰਦੇ, ਹਿੰਮਤ ਦਿੰਦੇ ਹਾਂ, ਗਲਤ ਪਾਸਿਓਂ ਰੋਕਦੇ ਹਾਂ, ਤਾਂ ਉਹ ਪਰਮਾਤਮਾ ਜਾਣੀ ਜਾਣ ਹੈ, ਦੇਖਦਾ ਹੈ। ਉਹ ਇੱਕ ਇੱਕ ਕੀਤੇ ਹੋਏ ਕਰਮ ਦਾ ਹਿਸਾਬ ਪਰਮਾਤਮਾ ਰੱਖਦਾ ਹੈ। ਕੌਣ ਕਿਹੋ ਜਿਹਾ ਕਰਮ ਕਰਦਾ ਹੈ, ਉਸ ਹਿਸਾਬ ਦੀ ਕਿਰਪਾ ਵੀ ਉਹ ਮੁਰਸ਼ਿਦ ਕਰਦਾ ਹੈ।